ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਸੀਂ ਦੇਖ ਰਹੇ ਹੋ ਚੈਨਲ Weather Updates Today। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਤੁਹਾਡੇ ਸਾਹਮਣੇ। 11 ਅਤੇ 12 ਮਈ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਕਾਫੀ ਵੱਡਾ ਬਦਲਾਅ ਸਾਨੂੰ ਅੱਜ ਅਤੇ ਕੱਲ੍ਹ ਮੌਸਮ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਜਿਸ ਦੇ ਕਾਰਨ ਪੰਜਾਬ ਦੇ ਮੌਸਮ ਦੇ ਵਿੱਚ ਕਾਫੀ ਉਥਲ ਪੁਥਲ ਵਾਲਾ ਮਾਹੌਲ ਬਣੇਗਾ, ਕਿਉਂਕਿ ਪੰਜਾਬ ਦੇ ਅਗਰ ਗੱਲ ਕੀਤੀ ਜਾਵੇ ਤਾਜ਼ਾ ਸੈਟਲਾਈਟ ਇਮੇਜ ਤੋਂ ਕੋਈ ਵੱਡੀ ਬੱਦਲਵਾਈ ਕਾਰਵਾਈ ਫਿਲਹਾਲ ਦਿਖਾਈ ਨਹੀਂ ਦੇ ਰਹੀ। ਜਿਵੇਂ ਕਿ ਤੁਹਾਨੂੰ ਅਸੀਂ 2-4 ਦਿਨ ਪਹਿਲਾਂ ਦੱਸਿਆ ਸੀ ਕਿ 11 ਤਰੀਕ ਦੇ ਨੇੜੇ ਤੇੜੇ ਪੰਜਾਬ ਦਾ ਮੌਸਮ ਕਾਫੀ ਹੱਦ ਤੱਕ ਬਦਲ ਜਾਵੇਗਾ, ਜਿਸ ਦੇ ਨਾਲ ਮੌਸਮ ਦੇ ਵਿੱਚ ਵੱਡਾ ਬਦਲਾਅ ਆਵੇਗਾ। ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਜਾਣਕਾਰੀ ਸਾਂਝੀ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਅਗਰ ਤੁਸੀਂ ਸਾਨੂੰ ਫੇਸਬੁੱਕ 'ਤੇ ਦੇਖ ਰਹੇ ਹੋ ਤਾਂ ਸਾਡੇ ਪੇਜ ਨੂੰ ਫੋਲੋ ਅਤੇ ਲਾਈਕ ਕਰ ਦਿਓ। YouTube 'ਤੇ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਜਿਹੜੀ ਹੈ ਤੁਸੀਂ ਮਿਸ ਨਾ ਕਰ ਸਕੋ ਅਤੇ ਲਗਾਤਾਰ ਜਾਣਕਾਰੀ ਲੈਂਦੇ ਰਹੇ ਹੋ, ਤਾਂ ਕਿ ਮੌਸਮ ਦੀ ਜਾਣਕਾਰੀ ਤੁਹਾਨੂੰ ਲਗਾਤਾਰ ਮਿਲਦੀ ਰਹੇ ਤੇ ਤੁਸੀਂ ਮੌਸਮ ਦੀ ਜਾਣਕਾਰੀ ਲਈ ਅਪਡੇਟ ਰਹੋ। ਗੱਲ ਕਰਾਂਗੇ ਤਾਜ਼ਾ ਸੈਟਲਾਈਟ ਇਮੇਜ ਦੀ ਤਾਂ ਮੌਸਮ ਬਹੁਤ ਹੱਦ ਤੱਕ ਕਲੀਅਰ ਹੈ। ਮੌਸਮ ਵਿਭਾਗ ਵੱਲੋਂ ਜੋ ਅਲਰਟ ਜਾਰੀ ਹੋਇਆ ਸੀ, ਉਸ ਦੇ ਮੁਤਾਬਕ 11 ਤਰੀਕ ਅਤੇ 12 ਤਰੀਕ ਨੂੰ ਪੰਜਾਬ ਦਾ ਮੌਸਮ ਠੀਕ ਹੋ ਜਾਵੇਗਾ, ਕਿਉਂਕਿ ਪੰਜਾਬ ਦੇ ਵਿੱਚ ਹੁਣ ਜਿਹੜੀ ਹੈ ਉੱਤਰ ਪੂਰਬੀ ਅਤੇ ਉੱਤਰ ਪੱਛਮੀ ਹਵਾ ਦੀ ਵਾਪਸੀ ਹੋ ਚੁੱਕੀ ਹੈ। ਇਸ ਤਰੀਕੇ ਨਾਲ ਹਵਾਵਾਂ ਦਾ ਰੁਖ ਹੁਣ ਹੋ ਚੁੱਕਿਆ। ਪਹਿਲਾਂ ਜਦੋਂ ਪੂਰਬ ਦੀ ਹਵਾ ਚੱਲਦੀ ਸੀ, ਲਗਾਤਾਰ ਪੰਜਾਬ ਦੇ ਵਿੱਚ ਮੀਂਹ ਦੇ ਹਾਲਾਤ ਬਣੇ ਹੋਏ ਸਨ, ਕਿਉਂਕਿ ਨਮੀ ਦੀ ਮਾਤਰਾ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਵੱਧ ਗਈ ਸੀ। ਤਾਪਮਾਨ ਵਧੇ ਹੋਣ ਕਾਰਨ ਬਾਅਦ ਦੁਪਹਿਰ ਮੀਂਹ ਦੇ ਹਾਲਾਤ ਲਗਾਤਾਰ ਬਣ ਰਹੇ ਸਨ। ਪਰ 10 ਤਰੀਕ ਤੋਂ ਉੱਤਰ ਪੂਰਬੀ ਹਵਾ ਦੀ ਬਜਾਏ ਹੁਣ ਉੱਤਰ ਪੱਛਮੀ ਹਵਾ ਚੱਲਣੀ ਸ਼ੁਰੂ ਹੋ ਚੁੱਕੀ ਹੈ ਅਤੇ ਪੱਛਮੀ ਹਵਾ ਜਦੋਂ ਵੀ ਚੱਲਦੀ ਹੈ ਤਾਂ ਮੌਸਮ ਸਾਫ਼ ਹੋ ਜਾਂਦੇ ਨੇ, ਹਵਾ ਖੁਸ਼ਕ ਹੁੰਦੀ ਹੈ ਅਤੇ ਤਾਪਮਾਨ ਵੱਧ ਜਾਂਦੇ ਨੇ। ਇਹ ਹਵਾ ਠੰਡੀ ਵੀ ਹੁੰਦੀ ਹੈ, ਜਿਸ ਦੇ ਕਾਰਨ ਰਾਤ ਦੇ ਸਮੇਂ ਪੰਜਾਬ ਦੇ ਵਿੱਚ ਹਲਕੀ ਦਰਮਿਆਨੀ ਠੰਡ ਵੱਧ ਜਾਂਦੀ ਹੈ ਅਤੇ ਜਿਸ ਦੇ ਸਿੱਟੇ ਵਜੋਂ ਅੱਜ ਪੰਜਾਬ ਦਾ ਮੌਸਮ ਕਾਫੀ ਹੱਦ ਤੱਕ ਸਾਫ਼ ਹੁੰਦਾ ਦਿਖਾਈ ਦੇ ਰਿਹਾ ਹੈ। ਪਰ ਇੱਕ ਹਲਕਾ ਦਰਮਿਆਨਾ ਪੱਛਮੀ ਸਿਸਟਮ ਵੀ ਬਣਿਆ ਹੋਇਆ ਹੈ, ਜੋ ਕਿ ਬਾਅਦ ਦੁਪਹਿਰ ਪੰਜਾਬ ਦੇ ਵਿੱਚ ਐਂਟਰ ਕਰੇਗਾ। ਇਹ ਹਜੇ ਇਸ ਦਾ ਦਾਇਰਾ ਬਹੁਤ ਜ਼ਿਆਦਾ ਘੱਟ ਹੈ। ਇਹ ਮੇਨਲੀ ਅੰਮ੍ਰਿਤਸਰ, ਤਰਨਤਾਰਨ ਤੋਂ ਜਲੰਧਰ ਅਤੇ ਮੋਗੇ ਦੇ ਨੇੜੇ ਤੇੜੇ ਦੇ ਇਲਾਕਿਆਂ ਦੇ ਵਿਚਕਾਰ ਇਹ ਥੋੜ੍ਹਾ ਬਹੁਤਾ ਇਸ ਦਾ ਅਸਰ ਦੇਖਣ ਨੂੰ ਮਿਲੇਗਾ। ਲਗਭਗ 3 ਤੋਂ 5 ਵਜੇ ਦੇ ਵਿਚਕਾਰ ਹਲਕੀ ਦਰਮਿਆਨੀ ਕਿਣਮਣ ਕਣੀ ਦੀ ਉਮੀਦ ਇਹਨਾਂ ਇਲਾਕਿਆਂ ਦੇ ਵਿੱਚ ਕੀਤੀ ਜਾ ਸਕਦੀ ਹੈ। ਜ਼ਿਆਦਾਤਰ ਮੌਸਮ ਸਾਫ਼ ਰਹੇਗਾ। ਤਾਪਮਾਨ ਜਿਹੜੇ ਉਹ 35 ਤੋਂ 38, 39 ਡਿਗਰੀ ਤੱਕ ਜਾਂਦੇ ਹੋਏ ਦਿਖਾਈ ਦੇ ਰਹੇ ਨੇ। ਹਵਾਵਾਂ ਦਾ ਰੁੱਖ ਵੀ ਉੱਤਰ ਪੱਛਮੀ ਹੋਣ ਕਾਰਨ ਕੋਈ ਬਹੁਤ ਤੇਜ਼ ਹਵਾਵਾਂ ਦੀ ਅੱਜ ਉਮੀਦ ਨਹੀਂ ਕੀਤੀ ਜਾ ਰਹੀ। ਗੱਲ ਕਰਾਂਗੇ 12 ਤਰੀਕ ਦੇ ਮੌਸਮ ਦੀ। 12 ਤਰੀਕ ਨੂੰ ਵੀ ਪੰਜਾਬ ਦਾ ਮੌਸਮ ਬਹੁਤ ਹੱਦ ਤੱਕ ਕਲੀਅਰ ਹੈ। ਹਲਕੇ ਦਰਮਿਆਨੀ ਬੱਦਲਵਾਈਆਂ ਪਹਾੜੀ ਖੇਤਰਾਂ ਵੱਲੋਂ ਬੇਸ਼ੱਕ ਆਉਂਦੀਆਂ ਦਿਖਾਈ ਦੇਣਗੀਆਂ, ਪਰ ਇਹਨਾਂ ਦਾ ਮੀਂਹ ਦੇ ਪੱਖ ਤੋਂ ਕੋਈ ਵੱਡਾ ਅਸਰ ਫਿਲਹਾਲ ਬਣਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਆਪਾਂ ਇੱਕੋ ਗੱਲ ਕਵਾਂਗੇ ਕਿ ਲਗਭਗ 11 ਅਤੇ 12 ਦੋ ਜਿਹੜੇ ਲਗਾਤਾਰ ਇਹ ਦਿਨ ਨੇ, ਇਹਨਾਂ ਵਿੱਚ ਮੌਸਮ ਕਾਫੀ ਹੱਦ ਤੱਕ ਹੁਣ ਸਾਫ਼ ਹੁੰਦਾ ਦਿਖਾਈ ਦੇ ਰਿਹਾ, ਕਿਉਂਕਿ ਹੁਣ ਜਿਹੜੇ ਦਿਨ ਨੇ ਲਗਭਗ 15 ਤਰੀਕ ਤੱਕ ਮੌਸਮ ਦੇ ਵਿੱਚ ਇਸੇ ਤਰੀਕੇ ਨਾਲ ਸਥਿਰਤਾ ਰਹੇਗੀ ਤੇ ਹੁਣ ਹੌਲੀ ਹੌਲੀ ਤਾਪਮਾਨ ਵੀ ਵਧਣੇ ਸ਼ੁਰੂ ਹੋਣਗੇ। ਦੁਬਾਰਾ ਤੋਂ ਜਦੋਂ ਪੂਰਬ ਦੀ ਹਵਾ ਵਾਪਸੀ ਕਰੇਗੀ ਤਾਂ ਉਸ ਤਰੀਕੇ ਨਾਲ ਫਿਰ ਮੀਂਹ ਦੀ ਉਮੀਦ ਸਾਨੂੰ ਆਉਂਦੇ ਦਿਨਾਂ ਵਿੱਚ ਬਣਦੀ ਹੋਈ ਦਿਖਾਈ ਦੇ ਸਕਦੀ ਹੈ, ਪਰ ਫਿਲਹਾਲ ਅਗਰ ਗੱਲ ਕੀਤੀ ਜਾਵੇ ਤਾਂ ਕੋਈ ਵੱਡੀ ਹਲਚਲ ਬਣਦੀ ਹੋਈ ਦਿਖਾਈ ਨਹੀਂ ਦੇ ਰਹੀ। ਇਹਨਾਂ 2 ਦਿਨਾਂ ਵਿੱਚ ਐਵਰੇਜ ਤਾਪਮਾਨ ਹੈ ਜਿਹੜਾ ਪੰਜਾਬ ਦਾ, ਉਹ ਲਗਭਗ 38 39 ਡਿਗਰੀ ਤੱਕ ਜਾਣ ਦੀ ਉਮੀਦ ਬਣੀ ਹੋਈ ਹੈ ਤੇ ਨਾਲ ਦੀ ਨਾਲ ਹਵਾਵਾਂ ਵੀ ਹੁਣ ਸ਼ਾਂਤ ਰਹਿਣਗੀਆਂ, ਕਿਸੇ ਤਰੀਕੇ ਦੀ ਤੇਜ਼ ਹਨੇਰੀ ਦੀ ਉਮੀਦ ਨਹੀਂ ਕੀਤੀ ਜਾ ਰਹੀ। ਕੜਾਕੇ ਦੀ ਧੁੱਪ ਦੁਪਹਿਰ ਦੇ ਸਮੇਂ ਪਵੇਗੀ ਤੇ ਬਾਕੀ ਕੋਈ ਵੀ ਨਵੀਂ ਅਪਡੇਟ ਜਿਹੜੀ ਹੋਵੇਗੀ, ਉਹ ਤੁਹਾਡੇ ਤੱਕ ਸਾਂਝੀ ਕਰਾਂਗੇ। ਜਾਣਕਾਰੀ ਤੁਹਾਨੂੰ ਉਦੋਂ ਹੀ ਪ੍ਰਾਪਤ ਹੋਵੇਗੀ ਅਗਰ ਤੁਸੀਂ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕੀਤਾ ਹੋਵੇਗਾ। ਬਣੇ ਰਹੋ ਚੈਨਲ ਦੇ ਉੱਪਰ, ਮਿਲਦੇ ਅਗਲੀ ਜਾਣਕਾਰੀ ਲੈ ਕੇ। ਧੰਨਵਾਦ ਜੀ।